ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਵਿੱਚੋਂ ਕੁਝ ਦੋਂਦੀਆਂ ਚੋਗੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ ਤੇ ਸਾਰੀਆਂ ਤੁਹਾਨੂੰ ਖੂਬਸੂਰਤ ਵੈੜਾਂ ਹੀ ਤੁਹਾਨੂੰ ਦਿਖਾਉਣੀਆਂ ਵਾ, ਚੰਗੇ ਦੁੱਧ ਵਾਲੀਆਂ ਤੇ ਚੰਗੇ ਰਿਕਾਰਡ ਵਾਲੀਆਂ। ਵੀਡੀਓ ਕੋਈ ਵੀਰ ਪੂਰੀ ਜ਼ਰੂਰ ਵੇਖੇ। ਤੇ ਬਾਕੀ ਇਹ ਆ ਵੀ ਇੱਕੋ ਹੀ ਸੂਈ ਆ ਉਹਦੀ, ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ।
ਸਭ ਵਧੀਆ ਜੀ।
ਵਧੀਆ।
ਤੇ ਨਾਂ ਦੱਸ ਦਿਓ ਫਿਰ ਇੱਕ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈ 9592628977।
ਠੀਕ ਹੈ।
ਹਾਂਜੀ।
ਉਦਣ ਵਾਲੀਆਂ ਵਿਕ ਗਈਆਂ ਫਿਰ?
ਉਦਣ ਵਾਲੀਆਂ ਵੀਰ ਜੀ ਵਿਕ ਗਈਆਂ।
ਤੇ ਅੱਜ ਵੀ ਫਿਰ?
ਅੱਜ ਕੋਈ ਦੋਂਦੀਆਂ, ਕੋਈ ਚੌਗੀਆਂ, ਕੋਈ ਛਿੱਗੀ ਹੈ।
ਚੁਣ ਚੁਣ ਕੇ ਲੱਭ ਕੇ ਲਿਆਂਦੀਆਂ ਕੀ ਜਾਪਦਾ।
ਚੁਣ ਚੁਣ ਕੇ ਪੀਸ।
ਠੀਕ ਹੈ। ਚਲੋ, ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰਨੀ ਹੈ।
ਫਾਰਮ ਵਾਲੀ ਬੱਚੀ। ਉਹ ਗੱਲ ਨਹੀਂ, ਇਹਨੂੰ ਰਹਿਣ ਦਿਓ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਅੱਜ ਜੀ ਹਫਤਾ ਹੋ ਗਿਆ ਜੀ ਸੂਈ ਨੂੰ।
ਹਫਤਾ ਹੋ ਗਿਆ। ਬਾਕੀ ਇਹ ਆਪ ਤੇ ਵੈੜ ਦੋਂਦੀ ਹੈਗੀ ਆ।
ਨਾਲ ਨਾਲ ਹੀ ਆ ਜੀ। ਕੱਲ ਚੌਥਾ ਦਿਨ ਜੇ ਇਹਨੂੰ ਸੂਈ ਨੂੰ।
ਚੌਥਾ ਪੰਜਵਾਂ ਦਿਨ ਲਾ ਲਓ। ਤੇ ਮਗਰ ਵੱਛੀ ਵੀ ਪੂਰੀ ਕਮਾਲ ਦੀ ਫਿਰ।
ਚਲੋ। ਹਾਂਜੀ, ਵੇਖ ਲਓ ਨਾੜੂ ਨਾਲ ਜੇ ਜੀ।
ਮਗਰ ਵੱਛੀ ਵੀ ਪੂਰੀ ਕਮਾਲ ਦੀ ਹੈ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਉਤਰਾ। ਚੰਗੇ ਟੀਕੇ ਦੀ ਵੱਛੀ ਆ ਮਗਰ।
ਹਾਂਜੀ।
ਆਪ ਵੀ ਵੈੜ ਪੂਰੀ ਕਮਾਲ ਦੀ ਆ ਤੇ ਮਗਰ ਵੱਛੀ ਵੀ ਪੂਰੀ ਕਮਾਲ ਦੀ ਆ।
ਇਹ ਮੂੰਹ ਜੀ ਪਿਓਰ ਦੋਂਦੀ ਜੇ।
ਕੋਈ ਠੀਕ ਹੈ ਜੀ।
ਹਾਂਜੀ।
ਤੇ ਆਹ ਥਣ ਦੇ ਲਾਗੇ ਤੋਂ ਦੇਖ ਸਕਦੇ, ਹਵਾਨੇ ਤੇ ਵੀ ਨਾੜਾਂ ਕਾਫੀ ਆ ਬਰੀਕ ਬਰੀਕ। ਅਜੇ ਤੇ ਫਿਰ ਬੋਲਾ ਹੀ ਹੋਣਾ ਇਹਦੇ ਕੋਲ।
ਹਾਂਜੀ, ਬੋਲਾ ਬੰਦ ਆ ਜੀ ਵੀਰ ਜੀ ਇਹ।
ਕਿੰਨਾ ਕੁ?
ਇਹਦੇ ਕੋਲ ਹੋਊਗਾ ਕੋਈ 16-17 ਕਿਲੋ ਬੋਲਾ।
ਤਿਆਰ ਜਿਹੜਾ।
ਤਿਆਰ ਜਿਹੜਾ ਬਣਾ ਦੇਣਾ ਲੀਟਰ ਵਾਲਾ।
ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਇਹ ਦੁੱਧ ਵੀਰ ਜੀ 25-26 ਕਿਲੋ ਕਰੂਗੀ। ਹਾਂਜੀ, ਫਾਰਮ ਵਾਲੀ ਵੱਛੀ, ਮੈਂ ਨਾ ਫਾਰਮ ਵਾਲੀ ਵੱਛੀ ਹੈ ਜੀ।
ਅੱਛਾ, ਕਰ ਜੂਗੀ ਪਹਿਲੇ ਸੂਏ? ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਿਲਕੁਲ ਫਿਕਸ ਹਵਾਨੇ ਦੀ ਆ ਜਿਹੜੀ। ਤੇ ਮਗਰ ਵੱਛੀ ਬੜੇ ਕਮਾਲ ਦੀ ਆ ਇਹਦੇ। ਤੇ ਵੈੜ ਆਪ ਵੀ ਪੂਰੇ ਕਮਾਲ ਦੀ।
ਇੱਥੇ ਰਹੀ ਵੀ ਖੁੱਲੀ ਥੋੜਾ ਝੱਬੂ ਦਾ ਔਲ ਬਣਾਉਂਦੀ ਹੈ ਜੀ।
ਝੱਬੂ ਦੀ ਕਰਦੀ ਆ ਥੋੜੀ ਜਿਹੀ।
ਬਹਿ ਇੱਥੇ ਭਾਵੇਂ। ਐ ਪਿਓਰ ਵਿੱਚ ਹੀ ਦੋਂਦੀ ਜੀ।
ਹਾਂ, ਦੇਖ ਸਕਦੇ, ਅਜੇ ਦੋ ਦੰਦ ਵੀ ਪੂਰੇ ਨਹੀਂ ਹੋਏ, ਅਜੇ ਦੋ ਦੋਂਦੀ ਹੋਣ ਡਈ, ਅਜੇ ਪੂਰੇ ਕਰਨੇ ਆ ਦੋ ਦੰਦ ਵੀ।
ਹਾਂਜੀ। ਹੈ ਵੀਰ ਜੀ ਠੰਡੀ ਸੀਲ ਕੋ ਭਾਵੇਂ ਇਸ ਤਰ੍ਹਾਂ ਬਹਿ ਜੇ ਥੱਲੇ।
ਠੀਕ ਆ, ਚਲੋ ਲੈ ਜਾ ਫਿਰ ਇੱਕ ਵਾਰੀ। ਰੰਗ ਇਹਦਾ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ, ਪੂਰੇ ਕਮਾਲ ਦੀ ਵੈੜ ਆ ਜਿਹੜੀ।
ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਲੱਖ ਦੀ ਨਾ ਦੇ ਦਈਏ ਜੀ।
ਵੇਖ ਲਓ, ਤੁਹਾਡੀ ਮਰਜ਼ੀ ਆ।
ਇਹਦਾ ਆਪਣੀ ਮਰਜ਼ੀ ਨਾਲ ਛੋੜ ਕਰਾਓ ਤੁਸੀਂ।
ਹਾਂਜੀ, ਮਰਜ਼ੀ ਨਾਲ ਜਿੰਨੇ ਦੀ ਕਹਿ ਦੋ ਭਾਵੇਂ ਦੀ ਦੇ ਦਾਂਗੇ, ਬੱਚੀ ਵੇਖ ਕੇ ਕੋਈ ਮੁੱਲ ਲਾਵੇ।
ਬਾਕੀ ਉਸ ਤਰ੍ਹਾਂ ਇਹ ਆ ਵੀ ਸੋਹਣੀ ਵੈੜ ਆ ਤੇ ਮਗਰ ਵੱਛੀ ਵੀ ਬੜੀ ਕਮਾਲ ਦੀ ਆ। ਇਹ ਆ ਵੀ ਜਿੰਨੇ ਘਰ ਗਾਂ ਬਰੀਡ ਤਿਆਰ ਕਰਨੀ ਆ।
ਹਾਂਜੀ ਹਾਂਜੀ।
ਹਾਂਜੀ, ਆਪਣੀ ਕੋਈ ਬਰੀਡ ਤਿਆਰ ਕਰੇ ਉਹਦੇ ਵਾਸਤੇ ਵਧੀਆ ਵੀਰ ਜੀ।
ਇਹ ਸ਼ੌਂਕ ਦਾ ਮੁੱਲ ਹੈ।
ਜੇ ਅੱਜ ਹੀ ਗੱਲ ਕਰੀਏ ਫਿਰ
ਹਾਂਜੀ,
ਤੂੰ ਆਪ ਹੀ ਕਰਾਉਣੀ ਹੈ ਤੇਰੇ ਕੋਲ ਅੱਜ।
ਕਰ ਦੋ ਖੁੱਲੀ ਛੋਟ।
ਆਪੇ ਆਪੇ ਕਰੋਗੇ।
90 ਦੀ ਦੇ ਦਈਏ।
10,000 ਛੱਡ ਦਈਏ, 80 ਦੇ ਦਈਏ।
80 ਦੀ ਉਸ ਲੋ, ਬਾਕੀ ਜੇ ਮਾਨਤਾਨ
ਧੱਕਾ ਨਾ ਜੇ।
ਛੋਟ ਛਾੜ ਕਰਨੀ ਤਾਂ ਕਰ ਦੋ ਵਿੱਚੋਂ, 80 ਚੋਂ
ਮਾਨਤਾਨ ਕਰ
ਚਲੋ ਮੌਕੇ ਤੇ ਕਰ ਦਿਆਂਗੇ।
ਛੋਟ ਕਰ ਦੋ, ਕਿੰਨੀ ਕਰੋਗੇ?
ਮੌਕੇ ਤੇ ਕਹਿ
ਹੁਣ ਇਹ ਕਰ ਦੋ, ਮੌਕਾ ਹੀ ਆ ਹੁਣ ਵੀ।
ਕਰ ਹੀ ਦਈਏ,
ਚਲੋ 2000 ਛੱਡ।
2000 ਛੱਡਣਾ ਹੈ, ਠੀਕ ਹੈ।
ਇਹ
ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾਨ।
ਕੋ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਫੋਨ ਲਾਵੇ ਮੋੜ।
ਕਿੰਨੇ ਦਾ ਕਿ 80 ਦਾ ਆਖਣਾ
ਹਾਂਜੀ,
ਹਾਂਜੀ,
ਆ 80 2000 ਛੋੜ ਕਰ ਦਿਆਂਗੇ।
80 ਦੇ 2000 ਕਹਿੰਦੇ ਛੱਡ ਦਾਂਗੇ ਤੇ 78,000 ਦੀ ਜਿਹੜੀ ਕਹਿੰਦੇ ਦੇ ਦਿਆਂਗੇ। ਤੇ ਬਾਕੀ ਕੋ ਫੋਨ ਲਾਵੇ, ਖੁੱਲਾ ਮਾਨਤਨ ਕਰ ਦੋਗੇ ਮੌਕੇ ਤੇ।
ਫੋਨ ਲਾਵੇ ਮੋੜ ਦੇਣੀ ਵੀਰ ਜੀ, ਖੁੱਲਾ ਕਰਾਂਗੇ।
ਹਾਂਜੀ।
ਸੋਹਣੀ ਵੈੜ ਆ, ਫੱਬਦੀ ਆ ਜਿਹੜੀ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖਣ।
ਬਾਕੀ ਇਹਨੇ ਵੀਰ ਜੀ ਅਜੇ ਜੀ ਨਹੀਂ ਲਾਇਆ ਸਾਡੇ ਕੋਲ, ਉੱਥੇ ਰਹੀ ਖੁੱਲੀ ਥੋੜੀ, ਬਾਕੀ ਹੋ ਗਈ ਹੁਣ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਆਪਣੇ ਕੋਲ ਇਹ ਗੱਬਣਾ ਹੁਣ ਸਾਰੀਆਂ ਆ ਗਈਆਂ ਹਨਾ।
ਇਹ ਗੱਬਣਾ ਜੀ ਵੀਰ ਜੀ ਤਿੰਨੇ ਹੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵਿੱਚ 25-26 ਕਿਲੋ ਵਾਲੀ ਜੀ।
ਇਹ ਜੋੜਾ ਹੀ ਖੋਲੀ
ਠੀਕ ਹੈ, ਤੋਰ ਦੋ ਫਿਰ ਇਹਨੂੰ।
ਹਾਂਜੀ,
ਆ ਥਾਣੇ ਤੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ। ਤੇ ਮਿਲਕ ਵੇਨ ਵੀ
ਲੈ ਜਾ ਨਾ ਜੋੜਾ।
ਕੱਲੀ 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 ਥੋੜਾ
ਨਹੀਂ, ਕਈ ਵਾਰ ਸ਼ੌਂਕ ਵਾਲਾ ਬੰਦਾ ਹੁੰਦਾ ਜੋੜੇ ਦਾ ਹੀ ਆਖਦੇ ਵੀ ਚੱਲ ਇੱਧਰ ਨਹੀਂ।
ਬਾਕੀ ਪੂਰੀ ਜੰਮੀ ਪਲੀ ਆ ਇਹ ਵੀ। ਅੱਗੇ ਬੂਹੇ ਲਾਗੋਂ ਘੁਮਾ ਲਿਆ ਵੀਰ ਜੀ।
ਬਾਕੀ ਵੀ ਜੀ ਜਿਹੜਾ ਪੈਰ ਦੱਬਦੀ ਆ ਕੋ 9 ਤੇ 9 ਚੜਿਆ, ਬਾਕੀ ਅਸੀਂ ਲਵਾਉਣਾ ਸੀ ਤੇ ਆਇਆ ਹੀ ਨਹੀਂ 9 ਵਾਲਾ।
ਠੀਕ ਹੈ ਜੀ।
ਹਾਂਜੀ, 9 ਥੋੜਾ ਜਿਹਾ ਲਵਾਉਣ ਵਾਲਾ ਇਹਦਾ।
ਬਾਕੀ ਰੰਗ ਰੂਪ ਦੀ ਇਹ ਵੀ ਪੂਰੇ ਕਮਾਲ ਦੀ ਆ ਜਿਹੜੀ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਫਿਰ ਚੰਗਾ ਹੀ ਹੁੰਦਾ ਵਾ, ਪਿੱਛੋਂ ਵੀ ਚੰਗੇ ਮੁੱਲ ਲੱਗ ਕੇ ਹੀ ਹੁੰਦੀਆਂ ਵਾ ਇਹੋ ਜਿਹੀਆਂ ਗਾਵਾਂ। ਇਹ ਥੋੜੀ ਕ੍ਰੋਸ ਪੰਚ ਆ।
ਹਾਂਜੀ, ਬਣੂ, ਬਾਕੀ ਬਣੂਗੀ ਚੰਗੀ।
ਇਸ ਤਰ੍ਹਾਂ ਬਹਿ ਜਾਓ, ਕੋਈ ਗੱਲ ਹੀ ਨਾ ਥੱਕ ਮਾਰ ਕੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਨਾ ਦੇ ਦਈਏ 80 ਦੀ, 80 ਦੀ ਦੇ ਦਈਏ,
ਹਾਂਜੀ, ਨਹੀਂ ਕਰੋ ਕੋਈ ਮਾਨਤਾ ਨੇ ਇਹਦਾ ਵੀ।
ਕਰ ਦਈਏ 75 ਦੀ ਦੇ ਦਈਏ,
5 ਹੀ ਹੋਰ ਛੱਡ ਦਈਏ, 70 ਦੀ ਦੇ ਦਈਏ।
70 ਦੀ, ਬਾਕੀ ਪੁੱਛ ਲਓ ਜੇ ਕਰਦੇ।
ਹੋਰ ਹਜ਼ਾਰ ਮੰਗਦਾ, ਹੋਰ ਹਜ਼ਾਰ ਛੱਡਦਾ।
ਅੱਛਾ ਠੀਕ,
ਦੇਣ ਲੈਣ ਕਰੀਏ ਆਪਾਂ।
ਬਾਕੀ ਕਰਾਂਗੇ ਮਾਨ ਕੋ ਫੋਨ ਲਾਵੇ ਮੋੜ ਦੇਣੀ।
ਕੋਈ ਨਹੀਂ, ਮੁੱਲ ਤਾਂ ਚਲੋ ਸਾਰਿਆਂ ਨੇ ਕਰਨਾ ਹੀ ਹੁੰਦਾ ਆ।
ਹਾਂਜੀ, ਫੋਨ ਲਾਵੇ ਮੋੜ ਦੇਣੀ, ਬੈਠ ਵੇਖ ਕੇ ਕੋਈ ਤਸੱਲੀ ਨਾਲ ਫੋਨ ਲਾਵੇ।
ਬਾਕੀ ਇਹ ਕਰੇ ਕੋਈ ਫੋਨ ਲਾਵੇ ਸੌਦਾ ਚਲੋ ਆਪੇ ਮੌਕੇ ਤੇ ਹੋ ਜਾਊਗਾ। ਤੇ ਹੁਣ ਇੱਕ ਆ ਵੀ ਬੜੀ ਖੂਬਸੂਰਤ ਜੀ, ਚਿਹਰਾ ਬੜਾ ਪਿਆਰਾ ਵਾ ਜਿਹੜਾ ਇਹਦਾ, ਆਹ ਦੇਖ ਸਕਦੇ ਜੀ।
ਹਾਂਜੀ, ਹਾਂਜੀ, ਨਵਾਈਆਂ ਨਵਾਈਆਂ ਨਹੀਂ ਨਵਾਇਆ ਹੋਰ ਰੋਜੀ ਲਿਸ਼ਕ ਜਾਂਦੀਆਂ।
ਹਾਂਜੀ, ਹੁਣ ਮੌਸਮ ਥੋੜਾ ਠੰਡਾ ਹੋ ਗਿਆ ਵਾ।
ਹਾਂਜੀ,
ਇਹ ਵੀ ਗੱਭਣ ਆ, ਥੱਲਿਓਂ ਥਣ ਹਵਾਨੇ ਦੀ ਇਹ ਵੀ ਚੰਗੀ ਆ। ਸਿੱਧੀ ਲਾ ਜਾਓ ਵੀਰ ਜੀ, ਇੱਕ ਵਾਰੀ ਬੂਹੇ ਲਾਗੋਂ ਘੁਮਾ ਲਿਆ ਇਹ। ਅੱਜ ਲੈ ਆ।
ਇਹ ਵੀ ਵੀਰ ਜੀ ਠੰਡੀ ਧੀਰੀ, ਭਾਵੇਂ ਕੋਈ ਕਿਤੇ ਬਹਿ ਜਾਵੇ।
ਠੀਕ ਹੈ ਜੀ।
ਬਾਕੀ ਥੱਲੇ ਬੜੀ ਤਿਆਰ ਹੁੰਦੀ ਹੈ ਇਹ ਵੀ। ਢਿੱਲਾਂ ਢੁੱਲਾਂ ਹਵਾਨੇ 'ਚ ਚੰਗੀਆਂ, ਤਿਆਰ ਹੋਣੀ ਆ ਜੇ।
ਹਾਂ।
ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਬਾਕੀ ਬਣੂਗੀ ਚੰਗੀ ਵਿੱਚ, ਜੇ ਕੋਈ ਸਾਂਭ ਲੂਗਾ ਹਫਤਾ ਖੜ ਕੇ ਤੇ 2 ਰੁਪਈਏ ਦਿੰਦੀ ਉਹ ਕਾਰੋਬਾਰੀ ਖੜੇ ਹੋ ਜੀ।
ਹਾਂਜੀ। ਠੀਕ ਹੈ। ਤੇ ਇਹਦਾ
ਤੇ ਜੇ ਕੋਈ ਜੋੜਾ ਖੜੂਗਾ ਤਾਂ ਹੋਰ ਮਾਨਤਾਨ ਕਰ ਦਾਂਗੇ। ਇਹਦਾ ਮੁੱਲ ਫੋਨ ਤੇ ਕਰਾਂਗੇ ਜੀ, ਇਹਦਾ ਫੋਨ ਤੇ ਕਰਾਂਗੇ।
ਕਿੰਨਾ? ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਵਾ। ਠੀਕ ਹੈ। ਤੇ ਬਾਕੀ ਜੇ ਕੋਈ ਜੋੜਾ ਪਾ ਲਊਗਾ ਤੇ?
ਜੇ ਕੋਈ ਜੋੜਾ ਪਾਊਗਾ ਤਾਂ ਮਾਨਤਾਨ ਪੂਰਾ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਆ ਵੀ ਗੱਭਣ ਆ।
ਹਾਂਜੀ।
ਇਹਦੇ ਥਣ ਤੁਹਾਨੂੰ ਲਾਗੇ ਤੋਂ ਦਿਖਾ ਦੀ।
ਇਹ ਪਹਿਲਾ ਸੂਆ ਸੂਣਾ ਜੀ ਇਹਨਾਂ ਦਾ।
ਸੂਆ ਪਹਿਲਾਂ ਹੀ ਸੂਣਾ ਇਹਨੇ।
ਬਾਕੀ ਅਜੇ ਥੋੜਾ ਜਿਹਾ ਡਰਦੀ, ਉੱਥੇ ਰਹੀ ਖੁੱਲੀ ਵੀ ਜੀ।
ਥਣ ਇਹਦੇ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲੇ ਆ, ਚੰਗਾ ਥਣ ਤਿਆਰ ਕਰਨਾ ਹੈ।
ਲੈ ਪੁੱਤ।
ਲੈ ਜਾ ਵੀਰ ਜੀ, ਤੋੜ ਕੇ ਦਿਖਾ ਦਈਏ, ਥੋੜਾ ਡਰਦੀ ਆ ਸਾਡੇ ਤੋਂ। ਸੂਆ ਇਹਨੇ ਵੀ ਪਹਿਲਾਂ ਹੀ ਸੂਣਾ। ਇਹ ਦੰਦੋਂ ਕਿਸ ਤਰ੍ਹਾਂ ਜੀ?
ਇਹ ਵੀ ਜੀ ਚੌਗੀ ਹੋਣ ਡਈ ਹੈ ਮੂੰਹ ਇਹ।
ਦਿਖਾ ਦੋਗੇ ਦੰਦ ਕਿ ਨਹੀਂ?
ਸ਼ਾਇਦ ਵਿਖਾਈ ਦਊਗੀ ਜੀ।
ਛਿੱਗੀ ਜਿਹੜੀ ਛਿੱਗੀ ਤੇ ਦਈ ਬਰਾਬਰ ਕਰਨਾ ਜਿਹੜੀ।
ਸਿੱਗੀ ਦੇ ਦਈ ਜੇ ਕਰਨਾ।
ਚਲੋ ਲੈ ਜਾਓ ਜੇ ਸਾਈਡ ਵਾਲੀ ਛਿੱਗੀ ਦੇ ਬਰਾਬਰ ਦਈ ਹੈ ਕਰਨਾ। ਚਿਹਰਾ ਇੱਕ ਵਾਰੀ ਦਿਖਾਈਏ ਇਹਦਾ ਫਿਰ ਤਾਂ। ਹਾਂ, ਦੇਖ ਸਕਦੇ ਚਿਹਰਾ ਬੜਾ ਪਿਆਰਾ, ਬੋਦੀ ਵਾਲੀ ਵੈੜ ਆ ਜਿਹੜੀ ਇਹ ਵੀ।
ਬੋਦੀ ਵਾਲੀ
ਚਲੋ ਲੈ ਜਾ ਫਿਰ।
ਇਹ ਡਰਦੀ ਬਸ।
ਬਾਕੀ ਇਹ ਵੀ ਅਜੇ ਤਿਆਰ ਹੋਣੀ ਆ ਥੱਲੇ ਪੂਰੀ।
ਬਾਕੀ ਹੈ ਵੀ ਜੀ ਕੋਈ ਠੰਡੀ ਧੀਰੀ ਕੋਲ ਵੇਖਿਓ, ਵੈਸੇ ਫੋਨ ਤੋਂ ਥੋੜਾ ਜਿਹਾ ਡਰਦੀ ਹੈ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਦੁੱਧ ਵੀ ਜੀ ਪਹਿਲੇ ਸੂਏ ਕੋਲ 16-17 ਕਿਲੋ ਚਵਾਊਗੀ, ਹੈ ਬਰੀਡ ਆ, ਬਾਕੀ ਚਵਾਉਣਾ ਚਾਹੀਦਾ ਨਾ ਜੀ।
ਠੀਕ ਆ। ਤੇ ਉਸ ਤਰ੍ਹਾਂ ਜਿਹੜੀ ਆਪਾਂ ਆਹ ਚਿੱਟੀ ਵੈੜ ਪਹਿਲਾਂ ਵਿਖਾਈ ਸੀ, ਇਹ ਕਿੰਨਾ ਕੁ ਦੁੱਧ ਕੱਢੀ ਜਾਊ?
ਹਾਂਜੀ। ਇਹ ਵੀ ਜੀ ਇੱਕੇ ਘਰ ਤੋਂ ਆਈਆਂ ਵੈੜਾਂ ਦੋਵੇਂ, ਇਹ ਵੀ ਓਨਾ ਹੀ ਚਵਾਊਗੀ 25-26 ਕਿਲੋ ਆਰਾਮ ਨਾਲ।
ਅੱਛਾ ਅੱਛਾ, 25-26 ਲੀਟਰ ਵਾਲਾ ਜੋੜਾ ਹੀ ਆ ਇਹ ਵਾਲਾ।
ਬਾਕੀ ਬਾਨੀ ਚੰਗੀ ਵੀ ਜੀ ਇਹ।
ਠੀਕ ਆ। ਤੇ ਚਲੋ ਫਿਰ ਹੁਣ ਇਹਦਾ ਮੁੱਲ ਆਪਾਂ ਦੱਸ ਦਈਏ ਕਾਲੀ ਦਾ।
ਅਜੇ ਹਫਤਾ। ਇਹ 75 ਦੀ ਨਾ ਦੇ ਦਈਏ,
ਕਰੋ ਕਮਾਨ ਤਾਂ 75 ਤੇ ਜ਼ਿਆਦਾ ਹੋ ਜਾਣਾ ਜੀ।
ਕਰਾ ਲਓ ਜਿੰਨਾ ਕਰਾਉਣਾ ਹੈ।
70 ਦੀ?
ਇਹ ਜਿਹੜੀ ਦੇ ਹੀ ਦੇਣੀ ਵੀਰ ਜੀ 65,000 ਦੀ ਦੇਵਾਂਗੇ।
ਹਾਂਜੀ। ਅੱਛਾ, 65,000 ਦੀ।
ਹਾਂਜੀ।
ਬਾਕੀ ਚਲੋ ਮੌਕੇ ਤੇ।
ਬਾਕੀ ਹੈ ਪੂਰੀ ਬਰੀਡ ਹੈ, ਕੋਈ ਸਾਂਭੂਗਾ 4 ਦਿਨ ਤਾਂ ਹੋਰ 2-4 ਰੁਪਈਏ ਦਊ ਕਾਰੋਬਾਰੀ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਮਾਨਤਾਨ ਤੇ ਮੌਕੇ ਤੇ ਹੋਈ ਜਾਣਾ।
ਬਾਕੀ ਮਾਨਤਾਨ ਪੂਰਾ ਕਰਾਂਗੇ, ਕੋਈ ਆਵੇ ਵੀ ਭਰਾ ਫੋਨ ਲਾਵੇ, ਮੋੜਦੇ ਨਹੀਂ।
ਠੀਕ ਹੈ, ਠੀਕ ਹੈ,
ਜੇ ਕੋਈ ਜੋੜਾ ਜੋੜਾ ਪਾਊਗਾ ਤਾਂ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਇਹ ਆ ਵੀ ਗੱਭਣਾ ਤੁਹਾਡੇ ਘਰੋਂ ਕੋ ਪਾਸ ਕਰਕੇ ਖੜੇ।
ਗੱਬਣਾ ਆਪਣੀ ਵੀਰ ਜੀ, ਇਹ ਪੂਰੀ ਤਸੱਲੀ ਕੀਤੀ ਅਸੀਂ ਕੋਈ।
ਠੀਕ ਹੈ।
ਹਾਂਜੀ। ਇਹਨਾਂ।
ਤੇ ਸੂਈ ਦੇ ਆਪਣੀ ਚਵਾਈ ਕਰਕੇ ਖੜੇ ਜੀ।